ਹੱਥਾਂ 'ਚ ਲਾਲ ਰੰਗ ਦਾ ਚੂੜਾ ਪਾਈ ਬਿਸਤਰੇ ਤੇ ਬੈਠੀ ਮੂੰਹ ਤੇ ਚਪੇੜਾ ਨਾਲ ਪਏ ਲਾਲ ਰੰਗ ਦੇ ਨਿਸ਼ਾਨ ਦਿਖਾਉਂਦੀ ਇਹ ਉਹ ਲੜਕੀ ਹੈ ਜਿਸ ਨੂੰ ਕੀ ਲਵ ਮੈਰਿਜ ਕਰਵਾਉਣੀ ਇਸ ਕਦਰ ਮਹਿੰਗੀ ਪੈ ਗਈ ਕਿ ਬਾਸਚੋ ਉਤਾਰਦੇ ਸਾਰ ਹੀ ਇਸ ਦੇ ਸਾਰੇ ਚਾਗ ਖਤਮ ਕਰ ਦਿੱਤੇ ਤੇ ਇਹ ਚਾਗ ਕਿਸੇ ਹੋਰ ਨੇ ਨਹੀਂ ਕੁੜੀ ਦੇ ਟੱਬਰ ਨਹੀਂ ਇਸ ਲੜਕੀ ਤੇ ਹੱਥ ਫੇਰ ਦਿੱਤਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਜਲੋਕੇ ਦਾ ਹੈ ਸਿਵਲ ਹਸਪਤਾਲ ਤੇ ਬੈੱਡ ਤੇ ਲਾਲ ਚੂੜਾ ਪਾਈ ਬੈਠੀ ਕਸ਼ਮੀਰ ਕੌਰ ਨੇ ਦੱਸਿਆ ਕਿ ਉਸ ਦਾ ਕੁਝ ਮਹੀਨੇ ਪਹਿਲਾਂ ਇੰਟਰ ਕਾਸਟ ਲੜਕੇ ਦੇ ਨਾਲ ਵਿਆਹ ਹੋਇਆ ਸੀ ਲਵ ਮੈਰਿਜ ਕਰਵਾਈ ਸੀ ਤੇ ਉਸ ਦੇ ਪਰਿਵਾਰ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ ਜਿਸ ਦੇ ਚੱਲਦੇ ਉਸ ਦੇ ਨਾਲ ਇਹ ਕੁਟਾਪਾ ਕੀਤਾ ਹਾਂਜੀ ਮੇਰਾ ਨਾਮ ਕਸ਼ਮੀਰ ਕੌਰ ਹਾਂ ਕਸ਼ਮੀਰ ਕੌਰ ਕਿੱਥੋਂ ਦੇ ਰਹਿਣ ਵਾਲੇ ਕੀ ਕਰਦੇ ਹੋ ਮੈਂ ਪਿੰਡ ਜੱਲੋਕੇ ਦੇ ਰਹਿਣ ਵਾਲੀ ਹਾਂ ਆਂਗਣ ਵਾਲੀ ਵਰਕਰ ਦੇ ਤੌਰ ਤੇ ਕੰਮ ਕਰਦੀ ਹਾਂ ਕੀਤੇ ਕਰਦੇ ਹਾਂ ਹਾਂਜੀ ਮੈਂ ਪਿੰਡ ਜੱਲੋਕੇ ਹਾਂਜੀ ਤੇ ਕੀ ਹੋਇਆ ਇਹ ਕੋਟਮਾਰਕ ਕਿਹਨਾਂ ਨੇ ਕੀਤੀ ਤੇ ਕਿਉਂ ਹੋਈ ਹਾਂਜੀ ਮੈਂ ਆਪਣੀ ਮਰਜ਼ੀ ਨਾਲ ਕੋਟ ਮੈਰਜ ਕਰਵਾਈ ਸੀਗੀ ਤੇ ਮੈਂ ਡਿਊਟੀ ਕਰਕੇ ਵਾਪਸ ਆ ਰਹੀ ਸੀਗੀ ਤੇ ਬੱਸ ਤੋਂ ਮੈਨੂੰ ਉਤਾਰ ਕੇ 12:20 ਤੇ ਬੱਸ ਤੋਂ ਉਤਾਰ ਕੇ ਮੇਰੇ ਨਾਲ ਕਾਫੀ ਕੋਟ ਮਾਰ ਕੀਤੀ ਗਈ ਬੱਸ ਤੋਂ ਕਾਫੀ ਜਨੇ ਲੋਕ ਸੀਗੇ ਉਹਨਾਂ ਨੇ ਮੇਰਾ ਬਚਾਓ ਕਰਨ ਲਈ ਵਾਰ-ਵਾਰ ਵਾਰ-ਵਾਰ ਕਹਿੰਗੇ ਕਿ ਨਾ ਮਾਰੋ ਨਾ ਮਾਰ ਪਰ ਉਹਨਾਂ ਦੇ ਟੈਂਟ ਤੇ ਰੁਕੇ ਹੀ ਨਹੀਂ ਕੋਣ ਕੋਟ ਮਾਰ ਹਾਂਜੀ ਮੇਰੇ ਫਾਦਰ ਬਗੀਚਾ ਸਿੰਘ ਤੇ ਮੇਰੇ ਦੋ ਪਰਾਜ ਸਵੀਰ ਸਿੰਘ ਕੋਕ ਤੇ ਰਹਿੰਦੇ ਨੇ ਹਾਂਜੀ ਉਹ ਪਿੰਡ ਜੱਲੋ ਕੇਂਦਰ ਆਣ ਵਾਲੇ ਆ ਤੁਸੀਂ ਉੱਥੇ ਕੀ ਕਰਦੇ ਹੋ ਹਾਂਜੀ ਮੈਂ ਉੱਥੇ ਜੌਬ ਕਰਨ ਡਿਊਟੀ ਤੇ ਗਈ ਸੀ ਆਪਣੀ ਡਿਊਟੀ ਤੇ ਗਈ ਹਾਂਜੀ ਡਿਊਟੀ ਤੇ ਗਈ ਸੀ ਕਿਹੜੇ ਡਿਪਾਰਟਮੈਂਟ ਹਾਂਜੀ ਮੈਂ ਅੰਗਣਵਾੜੀ ਵਰਕਰ ਹਾਂ ਹਾਂ ਤੇ ਇਹ ਰਸਤੇ 'ਚ ਕੁੱਟਮਾਰ ਹੋਈ ਹਾਂਜੀ ਰਸਤੇ ਵਿੱਚ ਆ ਕੇ ਕੁੱਟਮਾਰ ਕੀਤੀ ਕਿੰਨੀ ਕੁੱਟੇ ਕੁੱਟਮਾਰ ਹਾਂਜੀ ਬਹੁਤ ਹੀ ਕੁੱਟਮਾਰ ਕੀਤੀ ਮੇਰੇ ਜਾਨ ਨੂੰ ਮਾਰਨ ਤੱਕ ਉਹਨਾਂ ਕੋਸ਼ਿਸ਼ ਕੀਤੀ ਜਿਹੜੇ ਰਸਤੇ ਤੇ ਆਣ ਜਾਣ ਵਾਲੇ ਲੋਕਾਂ ਨੇ ਮੇਰੀ ਹੈਲਪ ਕਰਕੇ ਤੇ ਮੈਨੂੰ ਬਚਾਇਆ ਉਹਨਾਂ ਤੋਂ ਤੇ ਜੇ ਨਾ ਉਹ ਬਚਾਉਂਦੇ ਤਾਂ ਸ਼ਾਇਦ ਮੈਨੂੰ ਜਾਨੋਂ ਹੀ ਮਾਰ ਦਿੰਦੇ ਉਹਨਾਂ ਤੋਂ ਬਚਾ ਕੇ ਮੈਨੂੰ ਕਿਸੇ ਦੇ ਘਰੇ ਉੱਥੇ ਬੰਦ ਕੀਤੀ ਰੱਖਾ ਤੇ ਉੱਥੋਂ ਘਰ ਵੀ ਪਹੁੰਚ ਗਏ ਸੀ ਮੈਨੂੰ ਉਹਨਾਂ ਕਾਫੀ ਧਮਕੀਆਂ ਦਿੰਦੇ ਸੀ ਕਿ ਤੈਨੂੰ ਮਾਰ ਦੇਣਾ ਆਪਣੇ ਘਰ ਵਾਲੇ ਨੂੰ ਬੁਲਾ ਉਹ ਤੈਨੂੰ ਧੁਆ ਕੇ ਲੈ ਕੇ ਜਾਵੇ ਜੇ ਨਾ ਲੈ ਕੇ ਗਿਆ ਤੈਨੂੰ ਇੱਥੇ ਵੱਢ ਦੇਾਂਗੇ ਮਾਰ ਦੇਾਂਗੇ ਪਹਿਲਾਂ ਵੀ ਮੇਰੇ ਨਾਲ ਉਹਨਾਂ ਕਾਫੀ ਕੁੱਟਮਾਰ ਕੀਤੀ ਆ ਹੁਣ ਇਹ ਦੁਬਾਰਾ ਫਿਰ ਤੋਂ ਕੀਤੀ ਹੀ ਆ ਤੇ ਜੇਕਰ ਮੈਂ ਮੇਰਾ ਮੋਬਾਈਲ ਵਗੈਰਾ ਸਾਰਾ ਮੇਰੇ ਪ੍ਰੂਫ ਵੀ ਖੋਲ ਐ ਸੀ ਮੇਰੇ ਹਸਬੰਦ ਨੇ ਮੈਨੂੰ ਐਕਸਟਰਾ ਫੋਨ ਦਿੱਤਾ ਵਾ ਸੀ ਜਿੰਦੇ ਕਰਕੇ ਮੈਂ ਬਚਾਵ ਹੋ ਗਿਆ ਮੇਰਾ ਮੈਂ ਉਹਨਾਂ ਨੂੰ ਫੋਨ ਕੀਤਾ ਸੀ ਤੇ ਮੇਰੇ ਹੈਲਪ ਕਰਨ ਲਈ ਥਾਣੇ ਵਾਲੇ ਜਿਵੇਂ ਵੀ ਸਟਾਫ ਪਹੁੰਚਿਆ ਤੇ ਮੈਂ ਅਜੇ ਤੱਕ ਇੱਥੇ ਪਹੁੰਚਿਆ ਹਾਂ ਉਹਨਾਂ ਨੇ ਦਾਖਲ ਕਰਾਇਆ ਗਿਆ ਹਾਂਜੀ ਮੈਨੂੰ ਦਾਖਲ ਕਰਵਾਇਆ ਗਿਆ ਮੈਨੂੰ ਇਹ ਕੀ ਪ੍ਰੂਫ ਹੈ ਜਿਹੜੇ ਕੋਡ ਮੈਨੂੰ ਹਾਂਜੀ ਮੇਰੇ ਕੋਲ ਹਾਂਜੀ ਅਸੀਂ ਚੰਡੀਗੜ੍ਹ ਹਾਈ ਕੋਰਟ ਤੋਂ ਕਰਵਾਈ ਸੀਗੀ ਤੇ ਉਹਨਾਂ ਨੂੰ ਵਾਰ-ਵਾਰ ਥਾਣੇ ਵਾਲਿਆਂ ਨੇ ਵੀ ਕਿਹਾ ਸੀਗਾ ਤੁਸੀਂ ਇੱਥੇ ਆ ਕੇ ਦਿਓ ਪਰ ਤਮ ਦੇਖ ਹਾਂ ਜੀ ਤਮ ਕਿਆ ਦਿੰਦੇ ਸੀ ਕਿ ਤੁਸੀਂ ਇੱਥੇ ਆਓ ਤਾਂ ਅਸੀਂ ਵੜ ਦੇਾਂਗੇ ਮਾਰ ਦੇਾਂਗੇ ਤੁਸੀਂ ਇੱਥੇ ਆ ਕੇ ਵੜੋ ਮੈਸੇਜ ਕਰਦੇ ਸੀ ਫੋਨ ਕਰਦੇ ਸੀ ਪਰ ਅਸੀਂ ਇਸ ਸਬੰਧ ਵਿੱਚ ਅਸੀਂ ਉਹਨਾਂ ਨੂੰ ਥਾਣੇ ਦਰਖਾਸਤਾਂ ਵੀ ਲਾਈਆਂ ਸੀ ਪਰ ਉਹ ਇੱਥੇ ਥਾਣੇ ਤੱਕ ਨਹੀਂ ਆਉਂਦੇ ਸੀ ਨੋਟਿਸ ਵੀ ਇੱਕ ਗਿਆ ਸੀ ਉਹਨਾਂ ਨੋਟਿਸ ਪਾਰਕ ਕੇ ਸਿੱਟ ਦਿੱਤਾ ਸੀ ਤੁਹਾਨੂੰ ਕੀ ਮੰਗ ਹੈ ਤੁਹਾਡੀ ਕਾਰਵਾਈ ਸਾਡੀ ਇਹ ਮੰਗ ਹੈ ਕਿ ਮੈਂ ਆਪਣਾ ਡਿਊਟੀ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਇੱਕ ਤਾਂ ਹੈਲਪਲੈਸਟਾਫ ਦੀ ਜ਼ਰੂਰਤ ਹੈ ਮੇਰੇ ਹੈਲਪ ਕੀਤੀ ਜਾਵੇ ਤੇ ਦੂਸਰਾ ਉਹਨਾਂ ਨੂੰ ਸਭ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਮੈਂ ਆਪਣੀ ਡਿਊਟੀ ਅੱਗੇ ਤੋਂ ਵਧੀਆ ਤਰੀਕੇ ਨਾਲ ਕਰ ਸਕਾਂ ਤੇ ਅਸੀਂ ਸੇਫ ਰਹਿ ਸਕੀਏ ਤੇ ਮੇਰੇ ਹਸਬੰਦ ਇਹ ਆਪਣੀ ਮਰਜ਼ੀ ਨਾਲ ਜਿਹੜੀ ਇਹ ਵਿਆਹ ਕਰਾਉਣ ਦਾ ਤੁਹਾਨੂੰ ਜਿਹੜੀ ਗੱਟਮੜ ਕੀਤੀ ਹੈ ਹਾਂਜੀ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਤੇ ਜਿਹੜੇ ਇਹਦੇ ਖਿਲਾਫ ਸੀ ਕਹਿੰਦੇ ਅਸੀਂ ਨਹੀਂ ਖਿਲਾਫ ਚੱਲਦੇ ਸੀ ਹਾਂਜੀ ਖਿਲਾਫ ਚੱਲਦੇ ਸੀ ਜੀ ਮੈਂ ਮੰਗਿਆ ਦੀ ਕਾਨੂੰਨੀ ਕਾਰਵਾਈ ਹੋਣੀ ਹੈ ਹਾਂਜੀ ਮੰਗਿਆ ਮੇਰੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਤੇ ਜੋ ਵੀ ਮੇਰਾ ਸਮਾਨ ਪ੍ਰੂਫ ਵਗੈਰਾ ਸਾਰੇ ਮੈਨੂੰ ਵਾਪਸ ਦਿੱਤੇ ਜਾਣ ਮੇਰਾ ਮੋਬਾਈਲ ਸਾਰਾ ਕੁ ਸਾਰਾ ਨਾ ਖੋਲਿਆ ਸੀ ਉਹ ਵਾਪਸ ਦਿੱਤਾ ਜਾਵੇ ਤੇ ਮੈਨੂੰ ਸਾਰਾ ਦਿੱਤੇ ਜਾਵੇ ਦੂਜੇ ਪਾਸੇ ਜਾਂਚ ਅਧਿਕਾਰੀ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਸਪੀਰਤ ਲੜਕੀ ਦੇ ਬਿਆਨ ਦਰਜ ਕਰ ਲੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਸਰ ਇੱਕ ਵਿਅਕਤੀ ਜਿਹੜੀ ਕੁੱਟਮਾਰ ਕਰਨ ਦਾ ਮਾਮਲਾ ਆਇਆ ਕੀ ਮੰਨਣਾ ਸੀਗਾ ਇਹ ਤਾਂ ਇੱਕ ਲੜਕੀ ਕਸ਼ਮੀਰਕੌਰ ਹਾਂਜੀ ਇਹ ਪੱਲੀਆਂ ਖੁਰਦ ਉਥੇ ਮੁੰਡੇ ਦੇ ਨਾਲ ਇਨੇ ਲਾ ਮਰਜ਼ੀ ਕਰਵਾਈ ਹੈ ਰਾਉ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਹੈ ਤੇ ਇਹਦਾ ਆਪਣੇ ਪਿੰਡੀ ਇਹ ਆਂਗਣਵਾਲੀ ਵਰਕਰ ਸੀਗੀ ਜਦੋਂ ਇਥੇ ਡਿਊਟੀ ਤੇ ਰੋਜ਼ਾਨਾ ਦੀ ਤਰ੍ਹਾਂ ਹੀ ਆਉਂਦੀ ਸੀਗੀ ਇਹ ਕੱਲ ਕਿਤੇ 2 ਤਰੀਕ ਨੂੰ ਕਿਤੇ ਨਾ ਇਹਨਾਂ ਦਾ ਪਰਿਵਾਰਕ ਇਹਦੇ ਪਿਓ ਮਗੀਚਾ ਸਿੰਘ ਭਰਾ ਜਿਹੜਾ ਸੀਗਾ ਇਹਦਾ ਬਲਵਿੰਦਰ ਸਿੰਘ ਤੇ ਦੋ ਦੋ ਭਰਾ ਆ ਇੱਕ ਮਾਤਾ ਆ ਦੀ ਮਾਂ ਨਾਲ ਹੈ ਤੇ ਇਹਨਾਂ ਨੇ ਰਲ ਕੇ ਦੇ ਨਾਲ ਕੋਟ ਮਾਰ ਕੀਤੀ ਹੈ وجہ ਰੰਜਿਸ ਸੀਗੀ ਵੀ ਉਹ ਆਪਣੀ ਮਰਜ਼ੀ ਨਾਲ ਵਿਆਹ ਕਰਵਾਉਂ ਕੋਡ ਮੈਰਿਜ ਨੇ ਕਰਾਈ ਸੀ ਹਾਂ ਕੋਡ ਮੈਰਿਜ ਕਰਵਾਈ ਆ ਕਰੀਬ 3 ਮਹੀਨੇ ਪਹਿਲੇ ਹਾਂ ਜੀ ਇਹ ਚੰਗਾ ਨਹੀਂ ਸਮਝ ਦੇਖੀ ਆ ਆ ਉਹੀ ਆ ਵੀ ਉਹ ਪਰਿਵਾਰਕਾ ਵੀ ਪਿੰਡ ਦੇ ਵਿੱਚ ਇਹ ਉਹ ਆਂਗਣਵਾੜੀ ਵਰਕਰ ਹੈ ਨੌਕਰੀ ਕਰਦੀ ਆ ਤੇ ਵੀ ਸਾਡੀ ਮਰਜ਼ੀ ਦੇ ਤੋਂ ਬਿਗੈਰ ਇਹਨੇ ਵਿਆਹ ਕਰਵਾਉਂ ਉਹਨਾਂ ਅਗਲੀ ਕਾਰਵਾਈ ਕੀਤੀ ਹੈ ਅਗਲੀ ਕਾਰਵਾਈ ਇਹਦੇ ਤੇ ਕੁੱਟਮਾਰੀ ਕੀਤੀ ਹੈ ਕੋਈ ਐਕਸਟਰਾ ਕੋਈ ਇਹਨਾਂ ਕੋਈ ਉਹ ਨਹੀਂ ਹੈ ਹੱਥਾਂ ਨਾਲ ਹੀ ਕੁੱਟਮਾਰ ਕੀਤੀ ਹੈ ਉਹ 323 34 ਦਾ ਪਰਚਾ ਦਰਜ ਜੋ ਵੀ ਇਹਦੀ ਕਾਰਵਾਈ ਕਰਕੇ ਬੰਦੀ ਕਾਰਵਾਈ ਕਰਦੇ ਖੈਰ ਲਵ ਮੈਰिज ਦਾ ਇਹ ਕੋਈ ਪਹਿਲਾ ਮਾਮਲਾ ਨਹੀਂ 1900 ਪਹਿਲਾ ਵੀ ਅਸੀਂ ਅਜਿਹੇ ਮਾਮਲੇ ਦੇਖ ਚੁੱਕੇ ਹਾਂ ਜਿੱਥੇ ਅਣਖ ਦੀ ਖਾਤਰ ਲੜਕੀ ਦੇ ਪਰਿਵਾਰ ਵੱਲੋਂ ਲੜਕੀ ਦਾ ਕੁਟਾਪਾ ਕੀਤਾ ਗਿਆ ਹੋਵੇ ਹਕੀਕਤ ਟੀਵੀ ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ